ਪਿਛਾ ਨੂੰ ਜਾ ਬਾਈ,
ਇੱਧਰ
ਇੱਧਰ ਨਾ ਇੱਧਰ ਖੁੱਲੇ ਥਾਂ 'ਚ
ਖੁੱਲਾ ਕਰ ਲੈ
ਵਾ ਕੇ ਲੈਣ
ਨਾ ਯਾਰ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ
ਖਾੜਾ, ਖੁੱਲਾ ਖੁੱਲਾ। ਉਰੇ ਜਾ ਬਾਬਾ ਖੈਲ ਨੂੰ ਦੂਰ ਤੱਕ ਗੋਲ ਘੇਰਾ ਬਣਾ ਲਓ ਮਦਾਰੀ ਨੂੰ।
ਵੀਡੀਓ ਬਣਾਈ ਇਧਰ।
ਉਧਰ ਨੂੰ ਹੋ ਜਾਣਾ ਆਜੂ ਹੋਰ ਉਧਰ ਨੂੰ ਹੋ ਜਾਵਾ ਖੁੱਲੇ ਥਾਂ 'ਚ।
ਹੈ
ਕੋਈ ਨਾ ਕੋਈ ਨਾ, ਖੋਲੀ ਆ ਖੋਲੀ ਆ।
ਖੁੱਲੇ ਹੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ, ਇੱਧਰ ਦਾ ਮੁੰਡਾ
ਬੋਲ ਬੱਕਰੀ।
ਕੌਣ ਹੈ? ਉਹ ਤਾਂ ਉੱਧਰ ਗੱਲਾਂ ਕਰਦੇ ਸੀ।
ਇੱਧਰ ਮਾਰ ਲਓ ਜੀ।
ਉਦੋਂ ਕਿੰਨਾ ਕਰ ਦੇਣਾ?
ਹੁਣ ਲੈਣੀ ਆ ਤੁਸੀਂ ਵੇਚਣੀ ਆੜੀ
ਵੇਚਣੀ ਹੈ ਜੀ।
ਨਹੀਂ? ਜੇ ਤਾਂ ਤੁਸੀਂ ਵੇਚਣੀ ਆ, ਘਰ ਦੀ ਗੱਲ ਹੈ, ਪਤਾ ਮੁੱਲ ਕੱਢੀ।
ਮੈਂ ਵੇਚਣੀ ਹੈ ਜੀ।
ਤੇਰੀ ਘਰ ਦੀ ਬੱਕਰੀ ਆ, ਇੱਜ਼ਤ ਚ ਫੜੀ ਆ।
ਹਾਂਜੀ।
ਨਹੀਂ ਵੇਚਣੀ ਫਿਰ ਤਾਂ ਜ਼ਿਕਰ ਹੀ ਖਤਮ ਹੈ। ਕਿਉਂ ਜੀ?
ਹਾਂ ਨਾ
ਉਹ ਪਹਿਲਾਂ ਨਾਲ ਤਾਂ ਭੱਜ ਗਿਆ, ਕਹਿੰਦਾ ਮੈਂ ਤਾਂ ਲੈਂਦਾ ਨਹੀਂ।
ਠੀਕ ਹੈ ਜੀ।
ਉਹਨੂੰ ਤਾਂ ਕਿਹਾ ਸੀ ਮੈਂ ਵੀ ਜੇ ਜੱਚਦੇ, ਕਹਿੰਦਾ ਨਾ ਮੇਰੇ ਲੋਟ ਨਹੀਂ ਆਉਣੀ, ਮਹਿੰਗੀ ਬੋਲਦਾ। ਉਹਦਾ ਤਾਂ ਮੁੱਲ ਮੰਨਣਾ ਰੇਟ ਦਾ ਤਾਂ ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਕੀ ਪੜਦੇ ਨਾ ਮੰਗਿਆ ਕੀ ਨਾ।
ਉਹ ਪਰ ਆਪਾਂ ਤਾਂ ਐ ਨਹੀਂ ਬੋਲੇ, ਮੈਂ ਅਗਲਾ ਸੌਦਾ ਕਰਦਾ ਫਿਰ ਵਿੱਚ ਬੋਲਣਾ ਨਹੀਂ।
ਅੱਛਾ, ਤੈਨੂੰ ਪਤਾ ਤੂੰ ਮੈਨੂੰ ਤਾਂ ਤਿੰਨ ਵਾਰੀ ਠਾਲ ਲਏ ਭਣੋਈਏ, ਗੱਲ ਦਾ ਪਤਾ ਕੋਈ ਲੱਗਿਆ ਨੀ।
ਹਾਂ ਪਤਾ ਨਹੀਂ।
ਠੀਕ ਹੈ।
ਕਹਿੰਦੇ ਚੋਰ ਲੰਘ ਗਿਆ, ਕਹਿੰਦੀ ਨਹੀਂ ਮਾਂ ਮੈਂ ਤਾਂ ਦੇਖਿਆ ਤਾਂ ਹੈ ਨਹੀਂ, ਲੰਘ ਜ਼ਰੂਰ ਗਿਆ।
ਲੰਘ ਜ਼ਰੂਰ ਜੀ।
ਕਹਿੰਦੀ ਸੁੱਤੀ ਕਿੱਥੇ ਤੀ ਪਈ? ਕਹਿੰਦੀ ਕੋਠੇ ਤੇ। ਮੈਂ ਤਾਂ ਕੋਠੇ ਤੇ ਸੁੱਤਾ ਰਹਿ ਗਿਆ ਮਿੱਤਰਾ, ਪਤਾ ਹੈ ਨਹੀਂ ਵੀ ਕੁੱਤਾ ਕਿਹੜੇ ਵੇਲੇ ਭੌਂਕ ਗਿਆ। ਲੈ ਹਾਂ ਦੱਸ ਕੀ ਮੰਗਦਾ?
ਮੈਂ ਤਾਂ 1.10 ਮੰਗਦਾ।
1 ਲੱਖ 10 ਇਹਦਾ
ਹਾਂ, 1 ਲੱਖ ਦਾ। ਹਾਂ, ਇਹਦਾ। ਮੇਮਣੇ ਕਹੇ ਨੇ।
ਕਾਨੂੰ ਕਾਲੇ ਸੱਪ ਨੂੰ ਛੇੜਦਾ।
ਕੱਲੀ ਹੈ, ਕੱਲੀ ਹੈ।
ਹੈ ਕੱਲੀ ਦਾ ਕੁਛ ਨਹੀਂ ਹੁੰਦਾ, ਆਪਾਂ ਤਾਂ ਦੁਕਾਨ ਤਿਆਰ ਕਰਨੀ ਹੈ ਬਰੀਡ।
ਹਾਂ, ਕੱਲੀ ਹੈ। ਚੈੱਕ ਕਰ ਲਓ, ਪਾਸ ਕਰ ਲਓ, ਕੋਈ ਕੰਨ ਦੀ ਕਮੀ ਦੱਸ ਦਿਓ, ਕੋਈ ਥਣਾਂ ਚ ਨੁਕਸ ਦੱਸ ਦਿਓ ਕਿਸੇ ਪਾਸੇ।
ਫੜੀ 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 ਮਾੜੀ ਮੁੰਡੇ ਭੱਜੇਗੀ ਬੱਕਰੀ ਦਾ ਤੇਰੀ।
ਉਹ ਤਾਂ ਡਰਦੀ ਹੈ ਤੇਥੋਂ।
ਹੈਂ, ਇਹ ਬਾਲਾ ਉੱਚਾ ਛੇੜ ਲਿਆ ਤੈਂ। ਹੈਂ,
ਜਿਵੇਂ ਆਪਾਂ ਲੋਟ ਲੱਗੂ ਕਰ ਲਾਂਗੇ ਤੇਰਾ ਜੋ ਤਾਂ ਉਹਨੂੰ
ਕਾਨੂੰ ਕੇਸ ਬਾਲਾ ਲੰਬਾ ਹੈ। ਉਹ ਤੇਰੀ ਮਰਜ਼ੀ ਹੈ ਭਰਾਵਾ, ਮੈਨੂੰ ਤਾਂ ਕੀ ਹੈ, ਮੈਂ ਤਾਂ ਬਿੰਦ ਭਕਾਈ ਕੁੱਟ ਕੇ ਪਿੱਛੇ ਹਟ ਜੂੰਗਾ।
ਲੈ,
ਮੈਂ ਤਾਂ ਲੈਣੀ ਨਹੀਂ।
ਪਹਿਲਾਂ ਪਾਸ ਕਰ ਲਓ।
ਪਾਸ ਨੂੰ ਤਾਂ ਰੋਜ਼ੇ ਪਾਸ ਕਰਦੇ ਆ, ਸਾਡੀ ਤਾਂ ਅੱਖਾਂ ਵੀ ਦੀ ਹੋ ਗਈ ਜਿਹੜੀ ਪਾਸ ਹੋ ਗਈ,
ਲਾ ਵੀ ਮੁੱਲ ਲਾ।
ਹੂੰ ਹੂੰ
ਜਿਹੜੀ ਫੇਲ ਹੈ ਫੇਲ ਕਰ ਦਾਂਗੇ। ਕਿਉਂ ਵੀ ਤੈਨੂੰ ਗੱਗੂ ਤੋਰ ਕੇ ਦਿਖਾ ਲੈ ਗੇੜਾ ਕਢਾ ਕੇ
ਲਓ ਜੀ।
ਵੀ ਪੈਰ ਪੂਰ ਕਿਵੇਂ ਧਰਦੀ ਹੈ, ਕਿਵੇਂ ਤੁਰਦੀ ਹੈ।
ਹੋਰ ਦੁਬਾਰਾ ਇੱਕ ਗੇੜਾ।
ਦੱਸ ਦੇਖ ਲਈ।
ਤਾਂ ਪੂਰਾ ਮਾਰ ਕੇ ਦੇਖ ਲੈ ਬਾਈ।
ਕੋਈ ਨਾ
ਹਾਂ, ਚੈੱਕ ਪਾਸ ਕਰ ਲਓ ਆਪਦੀ।
ਨਹੀਂ ਪਾਸ ਤਾਂ ਕਰਨਾ ਹੱਕ ਬਣਦਾ ਤੇਰਾ।
ਪਾਸ ਤਾਂ ਬਾਅਦ ਚ ਕਰਾਂਗੇ।
ਫਿਰ ਕਹੇਗਾ ਬਈ ਇਹਦੇ ਥਣ ਚ ਛਰਲਾ ਪੈਂਦਾ ਹੈ ਬਈ, ਆਹ ਹੋ ਗਿਆ ਬਈ, ਬਾਹ ਹੋ ਗਿਆ, ਪਿੱਛੋਂ ਨਿਕਲਦਾ ਨਹੀਂ ਤੂੰ ਨਿਕਲਦਾ। ਬਸ ਬਸ ਉਹ ਖਾਲੀ ਹੈ। ਹੈ ਤਾਂ ਨਹੀਂ ਪ੍ਰੋਬਲਮ ਹੈ। ਅੱਛਾ, ਉਹ ਮੈਂ ਤਾਂ ਦੇਖ ਲਈ, ਸਹੀ ਹੈ।
ਬਾਕੀ ਤੂੰ ਦੇਖ।
ਇਹਦੇ ਲੱਗੀ ਹੋਈ ਹੈ ਤਾਰ, ਉਹ ਆਪਾਂ ਨੂੰ ਬੁੱਧੂ ਬਣਾਉਂਦਾ ਨਾ ਇਹ ਤਾਂ।
ਇਹ ਤਾਂ ਲਾ ਦਾਂਗੇ, ਟੂਪ ਲਾ ਦਾਂਗੇ।